ਬੱਚਿਆਂ ਦੀ ਡਿਮਾਂਡ ਸੀ ਕਿ ਪੱਤਾ ਗੋਭੀ ਬਣਾਉਣੀ ਹੈ, ਪਰ ਵਿੱਚ ਮਟਰ ਨਹੀਂ ਪਾਉਣੇ। ਇਹਨੂੰ ਆਪਾਂ ਪਤਲਾ ਤੇ ਲੰਬਾ ਕੱਟ ਲਿਆ, ਜਿਵੇਂ ਆਪਾਂ ਨੂਡਲ ਵਗੈਰਾ ਵਿੱਚ ਪਾਉਣੇ ਆ। ਉਸ ਤੋਂ ਬਾਅਦ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿਓ। ਤੇਲ ਨੂੰ ਕਰਿਓ ਗਰਮ, ਵਿੱਚ ਭੁੰਨਿਓ ਜੀਰਾ, ਥੋੜੀ ਜਿਹੀ ਪਾਵਾਂਗੇ ਰਾਈ। ਫਿਰ ਅਦਰਕ ਲਸਣ ਪਾ ਕੇ ਹਲਕਾ ਜਿਹਾ ਪਕਾ ਲਾਂਗੇ। ਦੋ ਤਿੰਨ ਬਰੀਕ ਤੇ ਲੰਬੇ ਕੱਟੇ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ ਪਾ ਕੇ ਇਹਨੂੰ ਚਾਰ ਪੰਜ ਮਿੰਟ ਲਈ ਪਕਾ ਲਿਓ। ਇਹਦਾ ਸਬਜ਼ੀ ਵਿੱਚ ਫਲੇਵਰ ਬੜਾ ਹੀ ਵਧੀਆ ਆਉਂਦਾ। ਫਿਰ ਪਾ ਦਿਓ ਕੱਟ ਕੇ ਟਮਾਟਰ, ਤਿੰਨ ਚਾਰ ਮਿੰਟ ਲਈ ਪਕਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਿਓ ਆਲੂ। ਆਲੂਆਂ ਨੂੰ ਨਾ ਜ਼ਿਆਦਾ ਪਤਲਾ ਕੱਟਿਓ, ਨਾ ਜ਼ਿਆਦਾ ਮੋਟਾ। ਫਿਰ ਇਹਦੇ ਵਿੱਚ ਥੋੜੀ ਜਿਹੀ ਹਿੰਗ ਤੇ ਨਮਕ ਪਾ ਕੇ ਇਹਨਾਂ ਨੂੰ ਅੱਧਾ ਪਕਾ ਲਿਓ, ਯਾਨੀ ਕਿ ਆਲੂ ਜਦੋਂ ਪੰਜਾਹ ਪਰਸੈਂਟ ਤੱਕ ਪੱਕ ਗਏ, ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਿਓ ਮਿਰਚ, ਧਨੀਆ ਪਾਊਡਰ, ਮਸਾਲਾ, ਹਲਦੀ। ਸਿੰਪਲ ਮਸਾਲੇ ਪਾਏ ਆਪਾਂ। ਥੋੜੀ ਜਿਹੀ ਰੰਗ ਵਾਲੀ ਮਿਰਚ ਜ਼ਰੂਰ ਪਾ ਦਿਓ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਕਲਰ ਬੜਾ ਹੀ ਵਧੀਆ ਆਊਗਾ। ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲਿਆਂ ਨੂੰ ਭੁੰਨ ਲਿਓ। ਫਿਰ ਪਾ ਦਿਓ ਵਿੱਚ ਪੱਤਾ ਗੋਭੀ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਤੁਸੀਂ ਓਪਨ 'ਚ ਹੀ ਪਕਾਇਓ। ਬਹੁਤ ਜਲਦੀ ਵਿੱਚ ਇਹ ਬਣ ਕੇ ਤਿਆਰ ਹੋ ਜੂਗੀ। ਇਹਨੂੰ ਇਸ ਤਰੀਕੇ ਨਾਲ ਪਕਾਇਓ ਕਿ ਇਹ ਮੈਸ਼ ਬਿਲਕੁਲ ਨਾ ਹੋਵੇ। ਸਬਜ਼ੀ ਵਿੱਚ ਥੋੜਾ ਜਿਹਾ ਕਰੰਚ ਜ਼ਰੂਰ ਰੱਖਿਓ। ਉਸ ਤੋਂ ਬਾਅਦ ਉੱਪਰ ਦੀ ਪਾ ਦਿਓ ਥੋੜਾ ਜਿਹਾ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੰਦੂਰੀ ਰੋਟੀ ਨਾਲ ਬਣਾ ਕੇ ਜ਼ਰੂਰ ਖਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।